ਮਤਲਬ NRI ਭਰਾਵਾਂ ਦਾ ਵੀ ਸਹਿਯੋਗ ਜਿਹੜਾ ਪਿੰਡਾਂ ਨੂੰ ਹੈਗਾ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, NRI ਵੀਰਾਂ ਨੂੰ ਖੁਸ਼ੀ ਆ ਜੇ ਉਹਨਾਂ ਦੇ ਨਗਰ ਦੇ ਵਿੱਚ ਕੋਈ ਬਹੁਤ ਸੋਹਣਾ ਕੰਮ ਹੁੰਦਾ ਨਾ, ਉਹਨਾਂ ਨੂੰ ਵੀ ਕੋਈ ਥੋੜ ਨਹੀਂ ਪੈਸੇ ਦੀ। ਉਹ ਵੀ ਕਹਿੰਦੇ ਵੀ ਚਲੋ ਕੋਈ ਬੰਦਾ ਕੋਈ ਇੰਜਣ ਤਾਂ ਮੂਹਰੇ ਵਧੀਆ ਲੱਗੇ। ਡੱਬੇ ਬਹੁਤ ਨੇ, ਡੱਬੇ ਤੁਸੀਂ ਭਾਵੇਂ ਸਾਰੀ ਲਾਈਨ ਤੇ ਵਿਛਾ ਦਿਓ, ਲਾਈਨ ਨਹੀਂ ਮੁੱਕੂਗੀ। ਇੰਜਣ ਵਧੀਆ ਹੋਣਾ ਚਾਹੀਦਾ ਮੂਹਰੇ। ਇੰਨੇ ਕੁ ਵਧੀਆ ਪਿੰਡ ਪੰਜਾਬ ਦੇ ਵਿੱਚ, ਇੰਨੇ ਕੁ ਤੁਹਾਨੂੰ ਪਿੰਡ ਨਾਲ ਮੈਂ ਤੁਹਾਨੂੰ ਘੁਮਾ ਦਾਂਗਾ, ਤੁਸੀਂ ਪਿੰਡ ਦੇ ਵਿੱਚ ਵੜੋਗੇ ਨਾ, ਤੁਹਾਨੂੰ ਲੱਗੂਗਾ ਨਹੀਂ ਪੰਜਾਬ ਦੇ ਪਿੰਡ ਆ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਿੰਡਾਂ ਵਿੱਚ ਸਰਪੰਚੀ ਦਾ ਮਾਹੌਲ ਚੱਲ ਰਿਹਾ ਆ। ਕੈਮਰੇ ਦੇ ਪਿੱਛੇ ਜਿਹੜੇ ਬੰਦੇ ਕੰਮ ਕਰਦੇ ਹੁੰਦੇ ਆ, ਕੈਮਰਾਮੈਨ, ਅੱਜ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਜਗਬਾਣੀ ਦੇ ਮਸ਼ਹੂਰ ਪੱਤਰਕਾਰ ਸਾਹਿਬ ਸਿੰਘ ਜੀ ਸਾਡੇ ਵਿਚਕਾਰ ਅੱਜ ਬੈਠੇ ਨੇ, ਉਹਨਾਂ ਨਾਲ ਤੁਹਾਡੀ ਅੱਜ ਗੱਲਬਾਤ ਕਰਾਵਾਂਗੇ ਤੇ ਸਰਪੰਚੀ ਦਾ ਟੌਪਿਕ ਹੈ ਜੀ, ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਸਾਨੂੰ ਮਿਲੂਗਾ। ਨਵੇਂ ਜਿਹੜੇ ਸਰਪੰਚ ਕੈਂਡੀਡੇਟ ਆ, ਜਿਹੜੇ ਨਵੇਂ ਚਿਹਰੇ ਅੱਗੇ ਆ ਰਹੇ ਆ, ਜਿਨ੍ਹਾਂ ਨੂੰ ਬਾਹਲੀ ਨੌਲੇਜ ਨਹੀਂ ਹੈਗੀ, ਉਹਨਾਂ ਲਈ ਵੀ ਇਹ ਵੀਡੀਓ ਕੰਮ ਦੀ ਹੋਊਗੀ, ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੋਂਟੀ ਭਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਚੈਨਲ ਤੇ ਸਾਨੂੰ ਜਿਹੜਾ ਬੋਲਣ ਦਾ ਮੌਕਾ ਦਿੱਤਾ।
ਸਰਪੰਚਾਂ ਦੀਆਂ ਪਾਵਰਾਂ ਬਾਰੇ ਗੱਲ ਕਰਦੇ ਆ। ਮੈਨੂੰ ਸਭ ਤੋਂ ਪਹਿਲਾਂ ਦੱਸੋ ਵੀ ਸਰਪੰਚ ਦੀ ਕਿੰਨੀ ਕੁ ਪਾਵਰ ਹੈ, ਵੱਧ ਤੋਂ ਵੱਧ ਪਾਵਰ ਕਿੰਨੀ ਕੁ ਹੈ ਸਰਪੰਚ?
ਵੀ ਸਰਪੰਚ ਜਿਹੜੇ ਵੀ ਪਿੰਡ ਨੂੰ ਕੋਈ ਰੋਡ ਲੱਗਦੀ ਆ, ਉਹਦੇ ਕੋਲ ਪੂਰਾ ਅਧਿਕਾਰ, 100% ਅਧਿਕਾਰ ਆ। ਉਹ ਆਪਣੇ ਪਿੰਡ ਦੀ ਹਰੇਕ ਰੋਡ ਨੂੰ ਪਹਿਲ ਦੇ ਆਧਾਰ ਤੇ ਉਹਨੂੰ ਸਹੀ ਕਰਵਾ ਸਕਦਾ। ਜੇ ਨਵੀਂ ਬਣਾਉਣ ਵਾਲੀ ਆ ਤਾਂ ਨਵੀਂ ਬਣ ਸਕਦੀ ਆ, ਜੇ ਉਹਦੀ ਰਿਪੇਅਰ ਹੋਣੀ ਤਾਂ ਰਿਪੇਅਰ ਕਰਾ ਸਕਦਾ।
ਆਪਣੇ ਜਿਹੜਾ ਉਹਨੂੰ ਫੰਡ ਮਿਲਦਾ ਉਹਦੇ ਵਿੱਚੋਂ ਜਾਂ ਸਰਕਾਰ ਤੋਂ?
ਨਹੀਂ, ਸਰਕਾਰ ਤੋਂ, ਫੰਡ ਵੀ ਸਰਕਾਰ ਹੀ ਦਿੰਦੀ ਆ।
ਨਹੀਂ, ਇੱਕ ਤਾਂ ਪੰਚਾਇਤ ਨੂੰ ਆ ਜਾਂਦਾ ਫੰਡ ਹੈ ਨਾ, ਤੇ ਇੱਕ ਇਹ ਜਿੱਦਾਂ ਮਤਲਬ ਜੇ ਉਹ ਫੰਡ ਮੁੱਕ ਜਾਵੇ, ਸਰਪੰਚ ਤੋਂ ਹੋਰ ਵੀ ਅਧਿਕਾਰ?
ਨਹੀਂ, ਰੋਡਾਂ ਦੇ ਵੱਖਰੀ ਸਾਰੀ ਗ੍ਰਾਂਟ ਹੁੰਦੀ ਇਹਨਾਂ ਦੀ।
ਅੱਛਾ ਜੀ।
ਇਹ ਤੁਹਾਨੂੰ ਪਾਸ ਕਰਾਉਣੀ ਪੈਂਦੀ ਆ। ਇਹ ਮੰਡੀ ਬੋਰਡ ਵੀ ਕਰ ਸਕਦਾ।
ਜਿੱਦਾਂ ਮੰਡੀ ਬੋਰਡ ਵੀ ਕਰ ਦਿੰਦਾ। ਹਾਂ।
ਤੇ ਇੰਨੀ ਉਹਦੇ ਕੋਲ ਪਾਵਰ ਆ। ਤੇ ਜੇ ਮੈਂ ਇਹਦੀ ਉੱਪਰਲੀ ਪਾਵਰ ਦੀ ਗੱਲ ਕਰਾਂ, ਸ਼ਾਇਦ ਮੈਨੂੰ ਤਾਂ ਬਹੁਤ ਲੋਕਾਂ ਘੱਟ ਪਤਾ ਹੋਊਗਾ ਕਿ ਜਿਹੜੀ ਇਹਨਾਂ ਦੀ ਪਾਵਰ ਆ ਨਾ, ਇਹ ਜੇ ਇਹਨਾਂ ਦਾ ਕੋਈ ਪਿੰਡ ਦਾ ਕੋਈ ਇਦਾਂ ਦਾ ਕੋਈ ਵੱਡਾ ਮਸਲਾ ਵਾ, ਇਹ ਨਹੀਂ ਕੋਈ ਲੜਾਈ ਝਗੜੇ ਵਾਲਾ ਨਹੀਂ, ਕੋਈ ਵੱਡਾ ਕੋਈ ਮਸਲਾ ਵਾ, ਕੋਈ ਇਦਾਂ ਦੀ ਕੋਈ ਫੈਕਟਰੀ ਗਲਤ ਲੱਗ ਗਈ ਆਪਣੇ, ਜਾਂ ਕਿੱਦਾਂ ਕੁਛ ਹੋਰ ਵੀ ਕੋਈ ਵਿਰੋਧੀ ਧਿਰ ਕੋਈ ਜਾਂ ਕੁਛ ਵੀ ਹੋਰ ਵੀ ਇਦਾਂ ਦਾ ਹੋ ਜਾਵੇ, ਤਾਂ ਉਹ ਪ੍ਰਧਾਨ ਮੰਤਰੀ ਤੱਕ ਅਪਰੋਚ ਕਰ ਸਕਦਾ।
ਸਰਪੰਚ?
ਸਰਪੰਚ ਕੋਲ ਇੰਨੀ
ਮਤਲਬ ਸਰਪੰਚ ਦੀ ਇੰਨੀ ਪਾਵਰ ਆ, ਉਹ ਸਿੱਧਾ ਪ੍ਰਧਾਨ ਮੰਤਰੀ ਤੱਕ ਅਪਰੋਚ ਕਰ ਸਕਦਾ ਆ।
ਜਿਹੜੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਸਰਪੰਚ ਕਰ ਸਕਦਾ, ਟਾਈਮ ਲੈ ਕੇ CM ਸਾਹਿਬ ਕੋਲ ਵੀ ਮਿਲ ਸਕਦਾ ਵਾ ਤੇ PM ਸਾਹਿਬ ਨੂੰ ਮਿਲ ਸਕਦਾ ਵਾ, ਤੇ ਛੋਟੇ ਤੋਂ ਛੋਟਾ ਕੰਮ ਲੈ ਕੇ ਵੱਡੇ ਤੋਂ ਵੱਡਾ ਕੰਮ ਕਰਾ ਸਕਦਾ। ਤੇ ਨੰਬਰ 2, ਕੂੜਾ ਸੱਟ ਰਿਹਾ ਜਾਂ ਗਲਤ ਕੋਈ ਚੀਜ਼ ਲੱਗਦੀ ਆ, ਜੇਕਰ ਉਹਦੀ ਉਹ ਸੁਣਵਾਈ ਨਹੀਂ ਹੁੰਦੀ ਤਾਂ ਹਾਈ ਕੋਰਟ ਦੇ ਵਿੱਚ ਉਹ ਇੱਕ ਲੈਟਰ ਹੈਡ ਦੇ ਨਾਲ 30 ਦਿਨਾਂ ਵਿੱਚ ਹਾਈ ਕੋਰਟ ਤੋਂ ਜਵਾਬ ਵਾਪਸ ਲੈ ਸਕਦਾ।
ਮਤਲਬ ਇੰਨੀ ਪਾਵਰ ਹੈ
ਇੰਨੀ ਪਾਵਰ ਸਰਪੰਚ ਦੀ ਪਾਵਰ ਆ।
ਤੇ ਮਤਲਬ ਹੁਣ ਜਿੱਦਾਂ ਮੌਜੂਦਾ ਸਮੇਂ ਵਿੱਚ ਜਿਹੜੇ ਸਰਪੰਚ ਇਲੈਕਸ਼ਨਾਂ ਲੜ ਰਹੇ ਆ, ਤੁਹਾਡੇ ਪਿੰਡ ਵਿੱਚ ਵੀ 6-7 ਕੈਂਡੀਡੇਟ ਖੜ ਚੁੱਕੇ ਆ। ਮਤਲਬ ਤੁਹਾਨੂੰ ਕੀ ਲੱਗਦਾ ਵੀ ਸਰਪੰਚੀ ਦੇ ਕੈਂਡੀਡੇਟ ਹਰੇਕ ਪਿੰਡ ਵਿੱਚ ਦੋ ਹੀ ਹੋਣੇ ਚਾਹੀਦੇ ਜਾਂ ਜ਼ਿਆਦਾ ਤੋਂ ਜ਼ਿਆਦਾ ਬੰਦੇ ਖੜਨ, ਉਹਦੇ ਨਾਲ ਪਿੰਡ ਨੂੰ ਫਾਇਦਾ ਕਿ ਸਿਰਫ ਦੋ ਬੰਦਿਆਂ ਦੇ ਖੜਨ ਨਾਲ ਪਿੰਡ ਨੂੰ ਫਾਇਦਾ?
ਮੈਂ ਤਾਂ ਸਭ ਤੋਂ ਪਹਿਲਾਂ ਮੋਂਟੀ ਭਾਜੀ ਨਾ, ਮੈਂ ਉਹਨਾਂ ਨੂੰ ਵਧਾਈ ਦੇ ਪਾਤਰ ਦਿੰਦਾ ਵਾਂ, ਜਿਹੜੇ ਆਪਣੇ ਵੀਰਾਂ ਨੂੰ, ਨਗਰ ਦੇ ਲੋਕਾਂ ਨੂੰ, ਤੇ ਜਿਨ੍ਹਾਂ ਅੱਜ ਤੁਸੀਂ ਵੀ ਦੇਖਦੇ ਆ ਖਬਰਾਂ, ਤੇ ਪਿੱਛੇ ਗੜ੍ਹਸ਼ੰਕਰ ਹਲਕੇ ਦੇ ਵਿੱਚ ਕੱਲ੍ਹ ਦੋ ਜਿਹੜੇ ਸਰਬਸੰਮਤੀ ਨਾਲ ਜਿਹੜੇ ਸਰਪੰਚ ਚੁਣੇ ਗਏ ਆ, ਹੋਰ ਵੀ ਮਾਝੇ 'ਚ ਵੀ, ਇੱਧਰ ਮਾਲਵੇ 'ਚ ਵੀ, ਸਾਰੇ ਪਿੰਡਾਂ ਵਿੱਚ।
ਬਿਨਾਂ ਪੈਸੇ ਤੋਂ?
ਬਿਨਾਂ ਪੈਸੇ ਤੋਂ, ਬਿਨਾਂ, ਸਰਪੰਚੀ ਤਾਂ ਇਹੀ ਹੈ, ਬਿਨਾਂ ਪੈਸੇ ਤੋਂ ਲੜਨੀ, ਹਨਾ।
ਨਹੀਂ, ਕਈ ਜਗ੍ਹਾ ਬੋਲੀਆਂ ਲੱਗਣ ਡਈਆਂ।
ਕੰਮ ਖਰਾਬ ਹੈ ਨਾ ਬੋਲੀਆਂ ਵਾਲਾ। ਬੋਲੀਆਂ ਤਾਂ ਇਹ ਕੋਈ ਸਬਜ਼ੀ ਤਾਂ ਹੈ ਨਹੀਂ ਕੋਈ, ਜਿਹੜੀ ਬੋਲੀ ਲਾਉਣੀ ਨਾ।
ਮਤਲਬ ਮਾੜਾ ਬੰਦਾ ਫੇਰ ਇਹਦਾ ਮਤਲਬ ਕੋਈ ਰੇਸ ਵਿੱਚ ਹੀ ਹੈ ਨਹੀਂ।
ਨਹੀਂ, ਰੇਸ ਨਹੀਂ ਹੁੰਦਾ।
ਹਾਂ।
ਤੇ
ਚਲੋ ਜੇ ਸਰਬਸੰਮਤੀ ਹੁੰਦੀ ਆ, ਕੋਈ ਜਿਹੜੇ ਧਨਾਢ ਬੰਦੇ ਦੋ ਚਾਰ ਹੈਗੇ, ਉਹ ਕਹਿ ਦੇਣ, "ਭਾਈ ਸਰਬਸੰਮਤੀ ਕਰੋ, 10-10, 20-20 ਲੱਖ ਲਾ ਦਿੰਦੇ ਆ।"
ਤੁਹਾਡੀ ਮੈਂ ਕੱਲ੍ਹ ਦੀ ਦੇਖ ਰਿਹਾ ਸੀ ਇੰਟਰਵਿਊ, ਜਗਦੀਪ ਸਿੰਘ ਥਲੀ ਜਿਹੜੇ ਆਪਣੇ ਪੰਜਾਬ ਲੋਕ ਚੈਨਲ ਦੇ ਜਿਹੜੇ ਸੰਪਾਦਕ ਆ, ਉਹਨਾਂ ਦੇ ਜਿਹੜੇ ਮਾਤਾ ਜੀ ਨੂੰ ਜਿਹੜਾ ਵਾ ਥਲੀ ਪਿੰਡ ਦੇ ਵਿੱਚੋਂ ਰੋਪੜ ਹਲਕੇ 'ਚ ਆ, ਤੇ ਉਹਨਾਂ ਨੂੰ ਸਰਬਸੰਮਤੀ ਨਾਲ ਬਣਾਇਆ।
ਹਾਂਜੀ, ਹਾਂਜੀ।
ਤਾਂ ਗੜ੍ਹਸ਼ੰਕਰ ਜੈਕਲਿਨ ਸਿੰਘ ਰੌਲੀ ਡਿਪਟੀ ਸਪੀਕਰ ਉਹਨਾਂ ਦੇ ਹਲਕੇ 'ਚੋਂ ਦੋ ਸਰਬਸੰਮਤੀ ਨਾਲ ਜਿਹੜੀ ਸਰਪੰਚ ਬੀਬੀ ਇੱਕ ਆ ਤੇ ਇੱਕ ਭਾਈ ਸਾਹਿਬ ਜਿਹਨਾਂ ਨੂੰ ਚੁਣਿਆ ਗਿਆ ਵਾ, ਤੇ ਉਹਨਾਂ ਦਾ ਮੈਂ ਜਿਹੜਾ ਸਤਿਕਾਰ ਕਰਦਾ ਵਾਂ ਕਿ ਉਹਨਾਂ ਦਾ ਮੈਂ ਬਹੁਤ ਐਪਰੀਸ਼ੀਏਟ ਕਰਦਾ ਉਹਨਾਂ ਨੂੰ ਵੀ ਤੁਸੀਂ ਬਹੁਤ ਵਧੀਆ, ਤੇ ਨਾਲੇ ਤਾਂ ਸਰਬਸੰਮਤੀ ਨਾਲ ਉਹਨਾਂ ਨੂੰ ਪਿੰਡ ਦਾ ਭਲਾ ਹੋ ਗਿਆ। 5 ਲੱਖ ਰੁਪਈਆ ਸੀਐਮ ਸਾਹਿਬ ਨੇ ਐਲਾਨ ਕਰ ਦਿੱਤਾ ਵਾ, ਕੋਈ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਕੋਈ ਸਰਪੰਚ ਚੁਣਦੇ ਆ, ਉਹਨੂੰ 5 ਲੱਖ ਰੁਪਈਆ ਨੂੰ ਸਪੈਸ਼ਲ ਗ੍ਰਾਂਟ ਜਿਹੜੀ ਵੱਖਰੀ ਦਿੱਤੀ ਜਾਊਗੀ।
ਨਾਲੇ ਜਿਹੜੇ ਆਪਣੇ ਨਾ NRI ਭਰਾ ਆ, ਮੇਰੇ ਹਿਸਾਬ ਨਾਲ ਉਹਨਾਂ ਦਾ ਵੀ ਮਨ ਖੁਸ਼ ਹੁੰਦਾ ਜਦੋਂ ਉਹ ਦੇਖਦੇ ਵੀ ਸਰਬਸੰਮਤੀ ਹੋ ਰਹੀ ਹੈ ਕਿਸੇ ਮੁੱਦੇ ਉੱਤੇ। ਉਹ ਵੀ ਖੁਸ਼ ਹੋ ਕੇ ਵਿਚਾਰੇ ਆਪਣੀ ਸਮਰੱਥਾ ਦੇ ਅਨੁਸਾਰ ਲੱਖ ਲੱਖ, 2-2 ਲੱਖ ਰੁਪਈਆ ਪਾ ਦਿੰਦੇ। ਜੇ ਕਿਸੇ ਪਿੰਡ ਦੇ ਵਧੀਆ 20-25 NRI ਬਾਹਰ ਬੈਠੇ ਆ, ਲੱਖ ਲੱਖ ਰੁਪਈਆ ਪਾ ਤਾ, 25-30 ਲੱਖ ਰੁਪਈਆ ਹੋ ਜਾਂਦਾ। ਮਤਲਬ NRI ਭਰਾਵਾਂ ਦਾ ਵੀ ਸਹਿਯੋਗ ਜਿਹੜਾ ਪਿੰਡਾਂ ਨੂੰ ਹੈਗਾ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, NRI ਵੀਰਾਂ ਨੂੰ ਖੁਸ਼ੀ ਆ ਜੇ ਉਹਨਾਂ ਦੇ ਨਗਰ ਦੇ ਵਿੱਚ ਕੋਈ ਬਹੁਤ ਸੋਹਣਾ ਕੰਮ ਹੁੰਦਾ ਨਾ, ਉਹਨਾਂ ਨੂੰ ਵੀ ਕੋਈ ਥੋੜ ਨਹੀਂ ਪੈਸੇ ਦੀ। ਉਹ ਵੀ ਕਹਿੰਦੇ ਵੀ ਚਲੋ ਕੋਈ ਬੰਦਾ, ਕੋਈ ਇੰਜਣ ਤਾਂ ਮੂਹਰੇ ਵਧੀਆ ਲੱਗੇ। ਡੱਬੇ ਬਹੁਤ ਨੇ, ਡੱਬੇ ਤੁਸੀਂ ਭਾਵੇਂ ਸਾਰੀ ਲਾਈਨ ਤੇ ਵਿਛਾ ਦਿਓ, ਲਾਈਨ ਨਹੀਂ ਮੁੱਕੂਗੀ। ਇੰਜਣ ਵਧੀਆ ਹੋਣਾ ਚਾਹੀਦਾ ਮੂਹਰੇ। ਪੈਸੇ ਆਉਂਦੇ ਪਿੰਡਾਂ ਦੇ ਵਿੱਚ, ਕੋਈ ਦੋ ਰਾਵਾਂ ਨਹੀਂ ਹੈਗੀਆਂ। ਤੁਸੀਂ ਇੰਨੇ ਕੁ ਵਧੀਆ ਪਿੰਡ ਪੰਜਾਬ ਦੇ ਵਿੱਚ, ਇੰਨੇ ਕੁ ਤੁਹਾਨੂੰ ਪਿੰਡ ਨਾਲ ਮੈਂ ਤੁਹਾਨੂੰ ਘੁਮਾ ਦਾਂਗਾ, ਤੁਸੀਂ ਪਿੰਡ ਦੇ ਵਿੱਚ ਵੜੋਗੇ ਨਾ, ਤੁਹਾਨੂੰ ਲੱਗੂਗਾ ਨਹੀਂ ਪੰਜਾਬ ਦੇ ਪਿੰਡ ਆ ਇਹ।
ਸੰਘੇ ਖਾਲਸਾ ਦੀ ਗੱਲ ਕਰ ਲਈਏ, ਉੱਥੇ ਉਹ ਪਾਣੀ ਜਿਹੜਾ ਆ, ਉਹ ਉੱਥੇ ਦੁਬਾਰਾ ਰੀਟਰੀਟ ਕਰਕੇ ਤੇ ਉਹ ਦੁਬਾਰਾ ਮਤਲਬ ਗੱਡੀਆਂ ਧੋਣ ਲਈ, ਹੋਰ ਸਬਜ਼ੀਆਂ ਨੂੰ ਲਾਉਣ ਲਈ ਇਦਾਂ ਕਰਦੇ ਆ। ਮਤਲਬ ਉਹ NRI ਭਰਾਵਾਂ ਦੇ ਸਹਿਯੋਗ ਨਾਲ ਹੀ ਹੋਇਆ।
ਜਿਹੜੇ ਤੁਸੀਂ ਨਾ, ਜਿੱਦਾਂ ਮੈਂ ਤੁਹਾਨੂੰ ਦੱਸਦਾ, ਆਪਾਂ ਜਿਹੜੀਆਂ ਸਹੂਲਤਾਂ ਲੈਣ ਵੰਡਰਲੈਂਡ ਜਾਂਦੇ ਆ, ਸਾਇੰਸ ਸਿਟੀ ਲੈਣ ਜਾਂਦੇ ਆ, ਉਹ ਸਹੂਲਤਾਂ ਤੇ ਪਿੰਡਾਂ ਦੇ ਵਿੱਚ ਸਰਪੰਚਾਂ ਨੇ ਬਣਾਤੀਆਂ। ਬੋਟਿੰਗ, ਝੂਲੇ, ਜਿਮ, ਜਿਹੜੇ ਵੀ ਅੱਜ ਸਾਡੇ ਨੌਜਵਾਨ 2-2 ਹਜ਼ਾਰ ਰੁਪਈਆ, 3-3 ਹਜ਼ਾਰ ਰੁਪਈਆ ਜਿਮ ਦਾ ਦਿੰਦੇ ਆ ਪਿੰਡਾਂ ਦੇ ਵਿੱਚ। ਤੇ ਤੁਸੀਂ ਇਦਾਂ ਦੇ ਇੰਨੇ ਸੋਹਣੇ ਪਿੰਡ ਆ, ਤੁਸੀਂ ਉਹ ਪਿੰਡਾਂ ਦੇ ਵਿੱਚ ਜਾਓਗੇ, ਤੁਹਾਨੂੰ ਇੰਨੀਆਂ ਸੋਹਣੀਆਂ ਮਸ਼ੀਨਾਂ, ਇੰਨੇ ਸਾਫ਼ ਸੁਥਰੇ, ਤੁਹਾਨੂੰ ਸਭ ਕੁਝ ਜਿਹੜੀਆਂ ਫੈਸਿਲਿਟੀਆਂ ਪਿੰਡਾਂ ਦੇ ਵਿੱਚ ਮਿਲਣਗੀਆਂ, ਲਾਇਬ੍ਰੇਰੀ ਇੰਨੀਆਂ ਸੋਹਣੀਆਂ ਤੇ ਲਾਈਟਾਂ ਇੰਨੀਆਂ ਸੋਹਣੀਆਂ, ਇਹ ਤਾਂ ਲੱਗਦਾ ਵੀ ਕਿਤੇ ਸਵਰਗ 'ਚ ਆ ਗਏ ਅਸੀਂ। ਹਰਿਆਣੇ ਵਿੱਚ ਇੰਨਾ ਵਧੀਆ ਵਾ ਖੇਡਾਂ ਦਾ, ਜੇ ਆਪਣੇ ਸਟੇਟਾਂ ਵਿੱਚ ਦੇਖਿਆ ਜਾਵੇ ਤਾਂ ਹਰਿਆਣਾ ਸਭ ਤੋਂ ਵਧੀਆ ਬੈਸਟ ਆ।
ਹਾਂਜੀ, ਉਹ ਮੈਂ ਤੁਹਾਨੂੰ ਉਹ ਵੀ ਦੱਸਦਾ, ਸ਼ਾਹਬਾਦ ਜਿਹੜਾ ਉੱਥੇ ਸ਼ਹਿਰ ਆ, ਉੱਥੇ ਇੱਕ ਕੰਨਿਆ ਕਾਲਜ ਆ, ਉੱਥੇ ਦੀਆਂ ਖਰੇ ਅੱਠ ਕੁੜੀਆਂ ਇੰਡੀਆ ਦੀ ਹਾਕੀ ਟੀਮ ਵਿੱਚ ਇੱਕ ਸਕੂਲ ਕਾਲਜ ਦੀਆਂ ਆ। ਮਤਲਬ ਇਦਾਂ ਦੀ ਸਪੋਰਟਸ ਉੱਥੇ ਚੱਲ ਰਹੀ ਆ ਤੇ ਸਾਡੇ ਸਪੋਰਟਸ ਦਾ ਕੀ ਹਾਲ ਆ, ਪਿੰਡ ਦੀਆਂ ਗਰਾਊਂਡਾਂ ਦੇ ਹਾਲ ਦੇਖ ਲਓ। ਮਤਲਬ ਕੋਈ ਪੁੱਛਦਾ ਹੀ ਨਹੀਂ, ਨਾ ਕੋਈ ਕੋਚਾਂ ਦੀ ਹੈਲਪ ਕਰਦਾ ਆ। ਉਹ ਵਿਚਾਰੇ ਕਹਿੰਦੇ ਰਹਿੰਦੇ, "ਭਾਈ ਸਾਨੂੰ ਫੁੱਟਬਾਲ ਲੈ ਦਿਓ।" ਮੈਨੂੰ ਖੁਦ ਪਰਸਨਲੀ ਫੋਨ ਆਉਂਦੇ ਰਹਿੰਦੇ, "ਭਾਜੀ ਵੀ ਯਾਰ ਕਿਸੇ ਕਹਿ ਬੰਦੇ ਨੂੰ ਵੀ ਸਾਨੂੰ ਫੁੱਟਬਾਲ ਲੈ ਦੇਣ ਬੱਚਿਆਂ ਨੂੰ, ਵੀ ਉਹ ਕਿਹੜਾ ਪੈਸੇ ਮੰਗਦੇ ਆ।" ਪਰ ਨਹੀਂ, ਉੱਥੇ ਕੋਈ ਧਿਆਨ ਹੀ ਨਹੀਂ ਦੇਣ ਡਿਆ।
ਹੁਣ ਏਦਾਂ ਹੀ ਆਪਣੇ ਨਾਲ ਨਗਰ ਸੰਸਾਰਪੁਰ, ਹਾਕੀ ਦੇ ਕਿੰਨੇ ਸੋਹਣੀ, ਤੁਸੀਂ ਸੁਣੀ ਹੋਣੀ ਸਾਰੀ ਇਹਨਾਂ ਦੀ ਕਹਾਣੀ, ਪੜ੍ਹੀ ਵੀ ਹੋਣੀ ਕਿਤਾਬਾਂ ਦੇ ਵਿੱਚ।
ਹਾਂਜੀ, ਹਾਂਜੀ।
ਹਨਾ, ਸਾਰੀ ਗਲੀ ਇਹਨਾਂ ਦੀ ਹਾਕੀ।
ਕਿਸੇ ਟਾਈਮ ਇਹਨਾਂ ਦੇ ਨੌ ਪਲੇਅਰ ਹੁੰਦੇ ਸੀ।
ਨੌ ਪਲੇਅਰ ਹੁੰਦੇ ਸੀਗੇ ਤੇ ਹੁਣ ਉਹੀ ਗਰਾਊਂਡ ਲੀਜ਼ ਤੇ ਦਿੱਤੀ ਪਈ ਆ।
ਹੈ ਨਾ?
ਨਾ ਉੱਥੇ ਉਦਾਂ ਕੋਈ ਪਲੇਅਰ ਉੱਠ ਰਿਹਾ ਇੰਨੇ ਨਾ।
ਨਾ ਪਲੇਅਰਾਂ ਨੂੰ ਆਪਾਂ ਐਪਰੀਸ਼ੀਏਟ ਕਰ ਰਹੇ ਆ ਤੇ ਨਾ ਤਾਂ ਆਪਾਂ ਕੋਚ ਨੂੰ ਕੋਈ ਗਾਈਡੈਂਸ ਦੇ ਰਹੇ ਪੂਰੀ। ਕੋਚ ਤਾਂ ਮੂਹਰੇ ਆਉਂਦੇ ਆ ਤੇ ਖਿਡਾਰੀ ਤਾਂ ਉਹੀ ਤਾਂ ਉੱਠਣਗੇ ਜੇ ਉਹਨਾਂ ਨੂੰ ਕੋਈ, ਉਹਨਾਂ ਨੂੰ ਸਕੂਲ ਦੇ ਵਿੱਚ, ਸਕੂਲ ਲੈਵਲ ਤੇ ਉਹਨਾਂ ਨੂੰ ਬੱਚਿਆਂ ਨੂੰ ਪੁੱਛਿਆ ਜਾਵੇ, ਹੈ ਨਾ, ਵੀ ਤੁਸੀਂ ਕੀ ਬਣਨਾ ਚਾਹੁੰਦੇ ਆ ਜਾਂ ਤੁਹਾਡਾ ਡ੍ਰੀਮ ਆ, ਤੁਸੀਂ ਕੀ ਕਰਨਾ ਵਾ। ਬਸ ਇੱਕੋ ਰੱਟ ਆ, ਆਈਲੈਟ ਕਰਾਓ ਤੇ ਬੱਚਾ ਬਾਹਰ ਭੇਜੋ।
ਇੰਨੀ ਤਰਾਸਦੀ ਸਾਡੀ ਹੋਈ ਜਾਣ ਡਈ ਆ, ਇਸ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ। ਮਤਲਬ ਜਿਹੜੇ ਨਾ ਜ਼ਿੰਮੇਵਾਰ ਬੰਦੇ ਸਿਆਸਤ ਵਿੱਚ ਆਉਂਦੇ ਆ, ਉਹ ਪਹਿਲਾਂ ਗੱਲਾਂ ਕੁਛ ਹੋਰ ਕਰਦੇ ਆ, ਜਦੋਂ ਉਸ ਕੁਰਸੀ ਦੇ ਉੱਤੇ ਬਹਿ ਜਾਂਦੇ ਆ, ਭਾਵੇਂ ਉਹ ਛੋਟੀ ਕੁਰਸੀ ਹੋਵੇ, ਭਾਵੇਂ ਵੱਡੀ ਹੋਵੇ, ਸੱਤਾ, ਇਹ ਸੱਤਾ ਕਿੱਦਾਂ ਦਾ ਨਸ਼ਾ, ਮਤਲਬ ਸੱਤਾ ਬੰਦੇ ਨੂੰ ਇਦਾਂ ਦਾ ਕਿਹੜਾ ਰੰਗ ਚਾੜ੍ਹ ਦਿੰਦੀ ਆ ਵੀ ਬੰਦੇ ਦੀ ਜਿੱਦਾਂ ਰੰਗ ਰੂਪ, ਉਹਦੀਆਂ ਗੱਲਾਂ, ਸਾਰਾ ਕੁਛ ਹੀ ਬਦਲ ਜਾਂਦਾ। ਇਹ ਚੱਕਰ ਕੀ?
ਸੱਤਾ ਨਾ ਭੁੱਖ ਈ ਮੋਂਟੀ ਭਾਜੀ ਇਦਾਂ ਦੀ ਆ, ਇੱਕ ਉਹ ਚੀਜ਼ ਇਦਾਂ ਦੀ ਬਣ ਚੁੱਕੀ ਆ। ਜਦੋਂ ਨਾ ਬੰਦਾ ਜਦੋਂ ਸੱਤਾ 'ਚ ਉਹਨੇ ਆਉਣਾ ਹੁੰਦਾ ਤਾਂ ਫਿਰ ਝੂਠੇ ਝੂਠੇ ਵਾਅਦੇ ਕਰਦੇ ਆ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਤੇ ਜਦੋਂ ਆਪਾਂ ਸੱਤਾ 'ਚ ਆ ਜਾਂਦੇ ਆ, ਫਿਰ ਤੂੰ ਕੌਣ, ਮੈਂ ਕੌਣ। ਮੇਰੀ ਇੱਕ ਹੱਥ ਜੋੜ ਕੇ ਸਾਰਿਆਂ ਨੂੰ, ਜਿਹੜੇ ਵੀਡੀਓ ਮੋਂਟੀ ਭਾਈ ਦੇ ਚੈਨਲ ਤੇ ਦੇਖ ਰਹੇ ਆ, ਤੇ ਮੇਰੀਆਂ ਸਾਰਿਆਂ ਨੂੰ ਵੋਟਰਾਂ ਨੂੰ ਅਪੀਲ ਆ ਕਿ ਤੁਸੀਂ ਸਰਪੰਚ ਜਾਂ ਪੰਚ ਉਸ ਬੰਦੇ ਨੂੰ ਚੁਣਿਓ ਜਿਹੜਾ ਤੁਹਾਡੇ ਹੁਣ ਤੱਕ ਦੁੱਖ 'ਚ ਸੁੱਖ 'ਚ ਸ਼ਰੀਕ ਹੋਇਆ, ਤੁਸੀਂ ਉਹਨੂੰ ਆਪਣੀ ਜਿਹੜੀ ਵੋਟ ਦੇਣੀ ਆ।
ਆ ਲਾਸਟ ਵਿੱਚ ਮੈਂ ਵੀ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਸਰਪੰਚ ਦੀ ਜੇਬ ਦੇਖ ਕੇ ਨਾ ਬਣਾਈਓ ਵੀ ਉਹਦੀ ਜੇਬ 'ਚ ਕੁਛ ਹੈਗਾ ਕਿ ਨਹੀਂ ਹੈਗਾ। ਤੁਸੀਂ ਇਹ ਸਰਪੰਚ ਬਣਾਉਣਾ ਤਾਂ ਉਹ ਸਰਪੰਚ ਬਣਾਈਓ ਜਿਹੜਾ ਨੀਤ ਦਾ ਰੱਜਿਆ ਹੋਵੇ, ਬਸ ਪੜ੍ਹਿਆ ਲਿਖਿਆ ਹੋਵੇ, ਨੀਤ ਦਾ ਰੱਜਿਆ ਹੋਵੇ, ਐਦਾਂ ਦਾ ਸਰਪੰਚ ਬਣਾਈਓ।
ਅੱਛਾ, ਮੈਂ ਨਾ, ਮੈਨੂੰ ਗੱਲ ਯਾਦ ਆ ਗਈ ਮੈਨੂੰ, ਮੈਂ ਪੜ੍ਹ ਰਿਹਾ ਸੀ ਤਾਂ ਉਹ 'ਚ ਸਰਪੰਚ ਸਾਹਿਬ ਦੇ ਕੋਲ ਇੰਨੀ ਪਾਵਰ ਆ ਨਾ, ਸਕੂਲ ਦੇ ਵਿੱਚ, ਉਹਨਾਂ ਦੇ ਸਕੂਲ ਦੇ ਵਿੱਚ, ਮਤਲਬ ਉਹਨਾਂ ਦੇ ਜਿਹੜਾ ਸਕੂਲ ਉਹਨਾਂ ਦੀ ਰੇਖ ਰੇਖ 'ਚ ਆਉਂਦਾ, ਉਹਦੇ ਵਿੱਚ ਕੋਈ ਨਾ ਕੋਈ ਅਧਿਆਪਕ ਪੂਰੇ ਹੋਣ, ਉਹਦੇ ਕੋਲ ਇੰਨੀ ਪਾਵਰ ਆ ਸਰਪੰਚ ਦੇ ਕੋਲ, ਤੇ ਉਹਦੇ ਅਧਿਆਪਕ ਵੀ ਪੂਰੇ ਕਰ ਸਕਦਾ। ਥਾਣੇ 'ਚ ਮੁਲਾਜ਼ਮ ਨਹੀਂ ਨਾ ਪੂਰੇ ਹੈਗੇ ਤਾਂ ਚਿੱਠੀ ਲਿਖ ਕੇ ਆਪਣੇ ਮੁਲਾਜ਼ਮ ਪੂਰੇ ਕਰਾ ਸਕਦਾ। ਹੌਸਪੀਟਲ ਵਿੱਚ ਡਾਕਟਰ ਨਹੀਂ ਹੈਗੇ ਨਾ, ਤਾਂ ਉਹ ਪੂਰੇ ਕਰਵਾ ਸਕਦਾ ਵਾ।
ਮਤਲਬ ਇੰਨੀ ਪਾਵਰ ਆ।
ਇੰਨੀ ਪਾਵਰ ਸਰਪੰਚ ਕੋਲ ਹੈਗੀ ਆ। ਤੇ ਤੁਸੀਂ ਵੀ ਨਾ ਆਪਣੀ ਸੁਰਤ ਵਿੱਚ ਵੀ ਵੇਖ ਲਓ, ਤੁਸੀਂ ਹੋਰ ਨਗਰਾਂ ਦੇ ਪਿੰਡਾਂ ਵਿੱਚ ਵੀ ਦੇਖ ਲਓ, ਤੇ ਸਰਪੰਚ ਮੋਟਰਸਾਈਕਲਾਂ ਤੋਂ ਉੱਠਣਗੇ ਤੇ ਵੱਡੀਆਂ ਗੱਡੀਆਂ ਤੱਕ ਪਹੁੰਚ ਜਾਂਦੇ ਆ। ਇੱਕ ਸਰਪੰਚੀ ਦਾ ਟੈਗ ਇਦਾਂ ਦਾ ਵਾ, ਮੋਟਰਸਾਈਕਲ ਤੇ ਵੀ ਸਰਪੰਚ, ਤੁਹਾਡੇ ਕੋਲ ਸਕੂਟਰੀ ਉੱਤੇ ਵੀ ਸਰਪੰਚ ਆ, ਗੱਡੀ ਤੁਹਾਡੇ ਕੋਲ ਉਹਦੇ ਕੋਲ ਵੀ ਸਰਪੰਚ ਆ, ਟਰੈਕਟਰ ਆ, ਟਰਾਲੀ ਜਿੱਥੇ ਵੀ ਸਰਪੰਚ ਆ। ਇੱਕ ਟੈਗ ਇੱਕ ਵਾਰੀ ਜਿਹੜਾ ਲੱਗ ਜਾਂਦਾ ਨਾ, ਉਹ ਸਾਰੀ ਉਮਰ ਟੈਗ ਲੱਗਾ ਰਹਿੰਦਾ।
ਦੋਸਤੋ, ਤੁਹਾਡੇ ਤੋਂ ਮੰਗਦੇ ਆਗਿਆ, ਭਰਾ ਦੀਆਂ ਗੱਲਾਂ ਤੁਸੀਂ ਸੁਣੀਆਂ ਤੇ ਕੁਝ ਦੋ ਚਾਰ ਵਿਚਾਰ ਮੈਂ ਵੀ, ਦਾਸ ਨੇ ਵੀ ਆਪਣੇ ਤੁਹਾਡੇ ਅੱਗੇ ਰੱਖੇ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ। ਧੰਨਵਾਦ।